ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਅਸੀਂ ਤੁਹਾਡੀ ਆਪਣੀ ਰਾਹਤ ਫਿਲਮ ਪ੍ਰੋਡਕਸ਼ਨ ਤੇ ਜੇਲਦਾਰ ਸੀਰੀਜ਼ ਦੇ ਸਾਰੇ ਕਲਾਕਾਰ, ਤੇ ਕੁਝ ਕਹਿਣਾ ਚਾਹੋਗੇ ਮੁੰਡਿਆ? ਕਹਿੰਦੇ ਕੁਝ ਮੈਸੇਜ ਦੇਣਾ ਚਾਹੁੰਦੇ ਸੀ।
ਦੋ ਭਾਈ।
ਦੋ ਦੋ ਭਾਈ ਮੈਸੇਜ, ਉਹ ਮੈਸੇਜ ਦੇ
ਕਈ ਤੇ
ਅਸੀਂ ਤੇ ਇਹੀ ਕਹਿਣਾ ਚਾਹਾਂਗੇ ਕਿ ਕਾਫੀ ਟਾਈਮ ਹੋ ਗਿਆ ਵੀਡੀਓ ਨਹੀਂ ਸਾਡੀ ਆ ਰਹੀ ਸੀ, ਤੇ ਨਵੀਂ ਸੀਰੀਜ਼ ਆਪਾਂ ਕੰਮ ਕਰ ਰਹੇ ਹਾਂ ਕਿ ਜ਼ਰੂਰ ਤੁਹਾਨੂੰ ਨਵੀਂ ਸੀਰੀਜ਼ ਨਾਲ ਮਿਲਾਂਗੇ ਆਪਾਂ, ਤੇ ਬਣੇ ਰਹੋ। ਤੇ ਕਰਨ ਭਾਈ ਕੋਈ ਕੁਝ ਕਹਿਣਾ ਚਾਹਣਗੇ?
ਪੱਕੇ ਰਹੀ।
ਗੱਲ ਤਾਂ ਅਸੀਂ ਆਹੀ ਕਹਿਣਾ ਚਾਹੁੰਦੇ ਹਾਂ, ਪਿਆਰ ਦਿਓ ਥੋੜਾ ਬਹੁਤਾ ਸਾਨੂੰ ਬਾਅਦ। ਸੱਤ ਸੌ ਕੁਛ ਰਹੇ ਹੋ ਗਏ ਆ ਸਬਸਕ੍ਰਾਈਬ।
ਸੱਤ ਸੌ ਕੁਛ ਹੈਗਾ, ਤਿੰਨ ਸੌ ਸਬਸਕ੍ਰਾਈਬਰ ਰਹਿ ਗਿਆ ਵਾ।
ਹਾਂਜੀ
ਵਨ ਕੇ ਛੇਤੀ ਤੋਂ ਛੇਤੀ ਕਰਾਵੋ, ਥੋੜਾ ਘੱਟ ਪਿਆਰ ਮਿਲਦਾ ਪਿਆ ਵਿਊ ਨੂੰ ਵੀ, ਵੀਡੀਓ ਨੂੰ।
ਪਿਛਲੇ ਅਹ,
ਹਾਂਜੀ।
ਚਲੋ ਮਿਹਨਤ ਆ ਥੋੜੀ ਥੋੜੀ ਕਰਦੇ ਰਵਾਂਗੇ, ਤੁਸੀਂ ਥੋੜਾ ਜਿਹਾ ਹੌਸਲਾ ਹੀ ਵੱਧਦਾ ਇਹਨਾਂ, ਕੋਈ ਹੋਰ ਤਾਂ ਨਹੀਂ ਸਿਸਟਮ ਹੈਗਾ। ਤੇ ਜਲਦੀ ਆਪਾਂ ਮਿਲਾਂਗੇ ਨਵੀਂ ਸੀਰੀਜ਼ ਦੇ ਨਾਲ। ਇਹ ਸੰਡੇ ਤੋਂ ਸ਼ੂਟ ਸ਼ੁਰੂ ਹੋ ਗਿਆ ਇਹਨਾਂ ਦਾ, ਫਿਰ ਮੰਗਲ ਬੁੱਧਵਾਰ ਤੱਕ ਮਿਲ ਜੂਗੀ ਤੁਹਾਨੂੰ ਵੀਡੀਓ। ਤੇ ਮਹਿਫਲ ਪੂਰੀ ਜਮੀ ਹੋਈ ਆ, ਪੂਰਾ ਮਾਹੌਲ ਚੱਲਿਆ ਹੈ, ਮੁੰਡੇ ਦਾੜੀ ਕਰਾਈ ਹੈ ਕੁਲਦੀਪ ਮਾਣਕ ਵਰਗੀ।
ਹਾਂਜੀ,
ਤੇ ਇਸ ਕਰਕੇ ਗਾਣਾ ਸੁਣਨਾ ਚਾਹਾਂਗੇ ਇੱਕ ਵਾਰੀ।
ਦੱਸੋ ਇਹ ਲੁੱਕ ਕਿੱਦਾਂ ਦੀ ਲੱਗਦੀ ਆ
ਗਾਣਾ ਸੁਣਾ ਕੋਈ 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 ਸੁਣਾ ਦੇ ਜਿਹੜਾ ਤੈਨੂੰ ਦਿਲ ਵਧੀਆ ਲੱਗੇ।
ਕੁਲਦੀਪ ਮਾਣਕ ਦਾ? ਹੇਕ ਜੀ ਲਾ ਗਏ।
ਹਾਂ ਸੁਣਾ,
ਉਸਤਾਦ ਜੀ ਉੱਧਰ ਨੂੰ ਦੇਖੋ।
ਉੱਧਰ ਦੇਖੋ, ਸੁਣਾ ਗਾਣਾ।
ਉਸਤਾਦ ਜੀ ਹੇਕ ਜੀ ਲਾ ਗਏ ਆ।
ਤੂੰ ਦੱਸ ਜਿਹੜਾ ਲਾਉਣੀ
ਉਹ ਲਾ ਛੱਲਾ ਆਉਂਦਾ ਛੱਲਾ।
ਕੁਲਦੀਪ ਮਾਣਕ ਦਾ।
ਛੱਲਾ ਮੁੜ ਕੇ ਨਹੀਂ ਆਇਆ।
ਹਾਂ, ਜਾਵੋ ਨੀ ਕੋਈ ਮੋੜ ਲਿਆ।
ਹਾਂ ਚਲੋ ਜੀ
ਚੱਲ ਇਹ ਚੱਲ।
ਉਹ ਛੱਲਾ ਮੁੜ ਕੇ
ਚੱਲ। ਲਾ ਕਹਿ ਵੀ ਜਾਓ ਕੋਈ ਮੋੜ ਲਿਆ।
ਹਾਂ, ਚੱਲ ਦੁਬਾਰਾ।
ਹੇਕ ਜੀ ਲਾ ਗਏ।
ਜਾਵੋ ਨੀ ਕੋਈ ਮੋੜ ਲਿਆ।
ਚਲੋ
ਜਾ ਕੋਈ
ਉਸਤਾਦ ਜੀ ਗਾਣਾ ਗਾਉਣ ਲੱਗੇ ਵੇ ਲੈ ਕਰੀਦਾ ਹੁੰਦਾ।
ਹਾਂ, ਤੂੰ ਉਧਰ ਦੇਖ, ਕੈਮਰੇ ਵੱਲ ਦੇਖ ਕੇ ਗਾ।
ਹਾਂਜੀ ਹਾਂਜੀ, ਤਾਂ ਨੂੰ ਮੂੰਹ ਕਰਕੇ ਚਲੋ।
ਕਿੱਦਾਂ ਸੀ?
ਜਾਵੋ ਨੀ ਕੋਈ ਮੋੜ ਲਿਆ, ਮੇਰੇ ਨਾਲ ਗਿਆ ਅੱਜ ਲੜ ਕੇ।
ਜਾ ਉਹਨੂੰ ਕੋਈ ਮੋੜ ਲਿਆਓ,
ਉਹ ਹੇਕ ਜੀ ਲਾ ਗਏ ਕੌਣ ਨੂੰ ਦੱਸ ਉਧਰ।
ਉਹ ਜਾ ਕੋਈ ਮੋਹਣ ਲਿਆਓ ਉਹਨੂੰ ਜਿਹੜਾ ਲੜ ਕੇ ਗਿਆ।
ਚੱਲਾ ਚੱਲਾ ਚੱਲਾ, ਉਹਨੂੰ ਜਾਣਦੇ, ਤੂੰ ਹੀ ਚੱਲਾਗਾ ਗਾ।
ਮੈਂ ਤੂੰ ਜਾਣਦੇ। ਚੱਲ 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 ਛੇਤੀ
ਉਹ ਛੱਲਾ ਮੁੜ ਕੇ ਨਹੀਂ ਆਇਆ। ਉਹ ਨਹੀਂ ਹੋ
ਹੋਰ ਲੈ ਉਹ ਸਿੱਧਾ ਹੀ।
ਨਾ ਨਹੀਂ, ਜੇ ਏਦਾਂ ਕਹੂੰਗਾ ਫੇਰ ਹੀ ਨਹੀਂ ਹੋਣਾ।
ਉਹ ਬਾਈ ਨਹੀਂ ਲਾ ਦੇ, ਤੂੰ ਲਾ ਯਾਰ ਮੇਰਾ ਭਰਾ,
ਚੱਲ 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 ਲੈ, ਆਹੀ ਤਾਂ ਲਾਉਨੇ ਰਹਿੰਦੇ। ਚੱਲ
ਤੂੰ ਵੀ ਲਾ।
ਤੂੰ ਸੁਣਾ
ਉਹ ਜਿਹੜਾ ਆਪਾਂ ਨੀ ਉਹ ਯਾਰ
ਨਾ ਮੇਰਾ ਮੇਰਾ ਗਲਾ ਬੈਠਾ।
ਕੋਈ ਪੰਜਾਬੀ ਗਾਣਾ ਸੁਣਾ।
ਕੁਛ ਰਾਇਆ ਮੈਂ ਮੈਂ ਸੁਣਾਉ ਬਾਅਦ ਚ।
ਯਾਰ ਉਹ ਵੀ ਜਿਹੜਾ ਆਪਾਂ ਲਾਉ ਯਾਰ, ਉਹ ਵੀ ਲਾਉਣੇ ਸੀ ਇੱਕ ਆਪਾਂ ਉਧਰ।
ਚੱਲ ਤੂੰ
ਟਾਈਮ ਲੱਗੂ ਜਿੱਤਣ, ਉਹ ਸੁਣਾ। ਸਾਨੂੰ ਥੱਲੇ ਸਿੱਟਣੇ ਨੂੰ ਇੱਕੀ ਵਾਰੀ ਜ਼ੋਰ ਲਾ ਲੈ ਅੱਗੇ।
ਇੱਕ ਵਾਰੀ ਜ਼ੋਰ ਲਾ ਲੈ ਸ਼ਕਤੀਆਂ, ਟਾਈਮ ਲੱਗੂ ਮਿਟਣੇ ਨੂੰ, ਟਾਈਮ ਲੱਗੂ ਮਿਟਣੇ ਨੂੰ, ਸਾਨੂੰ ਥੱਲੇ ਸਿੱਟਣੇ ਨੂੰ, ਇੱਕੀ ਵਾਰੀ ਜ਼ੋਰ ਲਾ ਲੈ ਸ਼ਕਤੀਆਂ,
ਚੱਲ ਉੱਚੀ ਅੱਗੇ।
ਟਾਈਮ ਲੱਗੂ।
ਇੰਨਾ ਟਾਈਮ ਆਪਾਂ ਦੋ ਵਾਰੀ ਟਾਈਮ ਲੱਗ ਗਿਆ। ਉਹ ਕੁੜੀ ਜੱਟ ਦੀ ਪਰ ਹੈਗਾ ਤੋਂ ਪਛਾਣ
ਦੀ ਵੇ ਰਹਿੰਦੇ ਰਹੇ ਜ਼ਰੂਰ ਤੋਂ ਵਿਛਾਣੇ, ਅਸੀਂ ਆਸ਼ਕੀ ਕੱਚੇ ਹੀ ਸ਼ਿਕਾਰੀ ਆ ਪੁਰਾਣੇ।
ਅੱਗੇ
ਮੂਸੇ ਵਾਲੇ ਦਾ ਸੁਣਾ ਕੋਈ।
ਹਾਂ
ਸਿੱਧੂ ਸਿੱਧੂ
ਸਿੱਧੂ ਦਾ ਸੁਣਾ। ਜਿੱਦਾਂ ਕਿ ਉਦਣ ਪੰਜਾਬ ਹਾਰ ਗਈ ਆ, ਅਹ ਇਸ ਕਰਕੇ ਡਿਪਰੈਸ਼ਨ ਚ ਚੱਲ ਰਿਹਾ ਮਾਹੌਲ ਸਾਰਾ, ਤੇ ਹਾਰੀ ਹੁਰੀ ਨਹੀਂ ਕੋਈ ਵੀ, ਉਹ ਤਾਂ ਜਸਟ ਇੱਕ ਅਗਲੇ ਸਾਲ ਜਿੱਤੂਗੀ,
ਹੂੰ ਹੂੰ
ਫਨ ਸੀ ਉਹਨਾਂ
ਅਗਲੇ ਸਾਲ ਜ਼ਰੂਰ ਜਿੱਤੂਗੀ। ਪਰ ਇਸ ਟਾਈਮ ਜੇ ਪੰਜਾਬ ਦੇ ਡਿਪਰੈਸ਼ਨ ਚ ਕੋਈ ਚੀਜ਼ ਕੱਢ ਸਕਦੇ ਨਾ, ਉਹ ਸਿੱਧੂ ਦੀ ਈਪੀ ਕੱਢੂਗੀ ਇਸ ਵਾਰ ਗਿਆਰਾਂ ਤਰੀਕ।
ਹੂੰ ਹੂੰ ਹੂੰ
ਉਸ ਤੋਂ ਪਹਿਲਾਂ ਇਹ
ਇਹ ਉਹੀ ਉਹਦਾ ਗਾਣਾ ਆ, ਕਿਹੜਾ ਹੀ ਯਾਰ?
ਇਸ ਜਨਮ ਚ ਹੋਣੀ ਨੀ ਉਹ
ਗਾਣਾ ਸਿੱਧੂ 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 ਦਾ
ਨੀ ਉਹ ਰੀਸ ਜੱਟ
ਰੀਸ ਜੱਟ ਦੀ।
ਚੱਲ ਸੁਣਾ, ਉਹ ਇੱਕ ਵਾਰੀ
ਦੀ, ਤਿੰਨ ਚਾਰ ਵਾਰੀ ਤੈਨੂੰ ਆਉਣਾ।
ਚੱਲ ਹੇਕ ਲਾ ਕੇ।
ਤਾਂ ਸੁਣਾ ਤੂੰ। ਹਾਂ, ਸਿੱਧੂ
ਉਹ ਪੜਮ ਨਾਲ ਇੱਕ ਦਾ ਹੈ ਲਾਹੇ ਲਾਈਫ ਨੂੰ, ਤੰਗ ਤੰਗ ਉਹਨੂੰ ਫਿਰ ਗਾਉਣਾ ਪਊਗਾ। ਉਹ ਜਨਮ ਚ ਹੋਣੀ ਨੀ ਉਹ ਰੀਸ ਜੱਟ ਦੀ, ਤਿੰਨ ਚਾਰ ਵਾਰੀ ਤੈਨੂੰ ਆਉਣਾ ਪਊਗਾ। ਉਹ ਜਨਮ ਚ ਹੋਣੀ ਨੀ ਉਹ ਰੀਸ ਜੱਟ ਦੀ, ਤਿੰਨ ਚਾਰ ਵਾਰੀ ਤੈਨੂੰ ਆਉਣਾ ਪਊਗਾ।
ਹੂੰ ਇੱਕ ਹੋਰ ਸੀ ਭਾਈ,
ਹੋਰ ਸੁਣਾ ਵੀ ਸਿੱਧੂ। ਮਾਮਾ ਐ ਭੁਲੇਖਾ ਅੱਖਾਂ ਬੰਦ ਕਰਕੇ ਦੱਸੂਗਾ ਨਾ, ਏਦਾਂ ਲੱਗਦਾ ਸਿੱਧੂ ਹੀ ਗਾ।
ਉਹ ਗਾ ਓਏ ਲੈਵਲ ਤੇਜ਼ ਤੇਜ਼।
ਲੈਵਲ ਤੇ
ਹਾਂ, ਜਿੰਨਾ ਕੰਪੇਅਰ ਪਿੱਠ ਤੇ ਬਹੁਤ ਬੋਲਦੇ ਸੁਣਾ।
ਉਹ ਪੇਠੇ ਤੇ ਬਹੁਤ ਬੋਲਦੇ ਮੂੰਹ ਤੋਂ ਕਹਿਣਾ। ਚੱਲ
ਹਾਂ
ਚੱਲ ਓਦਾਂ ਬਹੁਤ ਗਾ ਭਾਈ, ਜੋ ਪੀਸੀ ਤੇ ਲਾਉਂਦਾ ਹੁੰਦਾ ਨਾ ਮੈਂ ਬਹੁਤ
ਭਾਈ ਕਸਾਈ ਜਾਂਦਾ ਯਾਰ।
ਹਾਂ, ਬਸ ਜਲਦੀ ਸੁਣਾ, ਉਹ ਸਟੋਰੀ ਬੋਲਣੀ ਤਾਂ ਸੁਣਾ, ਲੈ ਸੁਣਾ।
ਗਾਉਂਦਾ ਹੁੰਦਾ। ਚੱਲ ਗਾਂ ਵਧੀਆ ਤੇਜ਼
ਉਹ ਪਿੱਠ ਉੱਤੇ ਬਹੁਤ ਬੋਲਦੇ ਮੂੰਹ ਤੇ, ਉਹ ਪਿੱਠ ਉੱਤੇ ਬਹੁਤ ਬੋਲਦੇ ਮੂੰਹ ਤੇ ਕਹਿ ਨੂੰ ਸਕਦੇ ਨੇ, ਮੈਂ ਰੋਟੀ ਪਾਇਆ ਜਿੰਨਾਂ ਨੂੰ ਵਸਦੇ ਪਏ।
ਤੇਜ਼ ਮੂਸੇ ਉਹ ਮੂਸੇ ਨੂੰ ਤੇਜ਼
ਉਹ ਪਿੱਠੋਂ ਤੇ ਤਾਂ ਬਹੁਤ ਬੋਲਦੇ।
ਪਰ ਭਾਈ ਉਹ ਗਾ ਸਕਦਾ ਸੀ, ਇਹ ਸਾਤੋਂ ਨਹੀਂ ਗਾ ਹੋਣਾ ਸੀ।
ਚੱਲ ਚੱਲ ਠੀਕ ਹੈ, ਹਾਂ ਚੱਲ ਗਾ ਗਾ ਤੂੰ ਤੂੰ ਵੀ ਗਾ ਗਾ ਤੇ ਨਹੀਂ ਕੁਝ ਹੋਰ ਗਾ ਦੇਗਾ।
ਟਰਾਈ ਤਾਂ ਕਰ।
ਉਹ ਪਿੱਠ ਉੱਤੇ ਬਹੁਤ ਬੋਲਦੇ ਮੂੰਹ ਤੇ ਕਹਿ ਨੂੰ ਸਕਦੇ ਨੇ, ਮੈਂ ਰੋਟੀ ਪਾਇਆ ਜਿੰਨਾਂ ਨੂੰ ਅੱਜ ਵਸਦੇ ਪੈਸੇ ਮੰਗਦੇ ਨੇ। ਉਹ ਸਾਨੂੰ ਮਾੜਾ ਚੰਗਾ ਬੋਲ ਕੇ ਬੀਬੀ ਚਲਾ ਲੈ ਕਈਆਂ ਨੇ, ਜਦੀਆਂ ਵੱਡੀਆਂ ਲਾ ਕੇ ਹੋਰ ਮੈਂ ਗੀਤ ਚਲਾ ਲੈ ਕਈਆਂ ਨੇ, ਲੀਲੀਆਂ ਫਲੀਆਂ ਜੰਡੂ ਕਹਿੰਦੀ ਪੈਰ ਪੈਰ ਤੇ ਵੀ ਨੇ, ਇੱਕ ਦਮਾ ਦੇ ਨਗਮ ਲਗਾ ਦੇ ਨਹੀਂ ਗਾ ਹੁੰਦਾ।
ਸਾਡੇ ਬਾਰੇ ਸ਼ਿਟ ਕਿਤਾਬਾਂ ਤੇ ਸਾਡੇ ਕੋਲੋਂ ਸਿੱਖਦੇ ਨੇ ਅੱਜ ਵੀ ਜਿਹੜੇ ਪਿਓ ਪੁੱਛਦਾ ਤੇ ਨਾਂ ਸਿੱਧੂ ਦਾ ਲਿਖਦੇ ਪੇੜ ਬਲ
ਤੇ ਉਹਦੇ ਸਾਡੇ ਕੋਲ ਸਿੱਖਦੇ ਨੇ ਅੱਜ ਵੀ ਕਿਤੇ ਉੱਤੇ ਪਿਛਦਾ ਨਾ ਨਾਸ ਦਾ ਲਿਖਦੇ ਨੇ। ਉਹ ਬਿਲ ਬਿਲੇ ਪਰ ਉਹ ਕਪੜਾ ਚੁੱਬਰ ਕਰਦਾ ਨਹੀਂ ਉਹ ਛੋੜ ਕਰੇ,
ਉਹ ਪੇੜ ਕਲੈਮਾ, ਪੇੜ ਕਲੈਮਾ, ਉਹ ਪੇੜ ਕਲੈਮਾ।
ਵੇਟ ਕਲੇਮਾ ਕਰਦਾ ਚੋ ਪੇਟ ਕਲੇਮਾ ਕਰਦਾ ਚੋਬਰ ਕਰਦਾ ਨਹੀਂ ਉਹ ਚੋਟ ਜਿਹੜੇ ਸੋਡੋ ਡੋਡੋ ਮੂੰਹ ਕਰੇ ਤੇ ਪੜਦੇ ਨੇ ਬਿਲਕੁਲ ਨੂੰ ਮੈਨੂੰ ਦੇ ਬੇਣ ਨੂੰ ਦੱਸਣ ਦੀ ਕੋਈ ਲੋੜ ਨਹੀਂ, ਆਪਣੀ ਪੀ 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 ਤੇ ਕਰਕੇ ਸਿਵਲ ਬੋਰਡ ਕੁੜੇ।
ਇਸ ਲੋੜੋਂ ਨੂੰ ਮੂੰਹ ਕਰੇ ਤੇ ਪੜਦੇ ਤੇ ਬਿਲਕੁਲ ਕੋਈ ਰੋਹ ਨੇਮ ਤੇ ਬ੍ਰਾਂਡ ਵੈਲਿਊ ਦੱਸਣ ਦੀ ਕੋਈ ਲੋੜ ਨਹੀਂ। ਪੜਦੇ ਈਪੀ ਛੱਡੀ ਸਿੱਧੇ ਤਰਕੇ ਸੇ ਬਿਲਬੋਰਡ ਕੁੜੇ ਨਹੀਂ ਜਿੰਨਾਂ ਨੂੰ ਮੇਰੀ ਹਸਲ ਪਤਾ ਏ ਉਹਨਾਂ
ਉਹ ਨਹੀਂ ਜਿੰਨਾ ਨੂੰ ਮੇਰੀ ਅਸਲ ਪਤਾ ਉਹਨਾਂ ਬਾਅਦ ਚ ਉੜ ਕੇ ਆਇਆ, ਇਹ ਜਾ ਕੇ ਕੈਨੇਡਾ ਸ਼ੁਕਰ ਦੇ ਮੈਂ ਉੱਥੋਂ ਹੀ ਮੁੜ ਕੇ ਆਇਆ।
ਇਹ ਜਾ ਕੇ ਕੈਨੇਡਾ ਸ਼ੁਕਰ ਦੇ ਤੇ
ਉਹ ਅੱਜ ਵੀ ਟੋਪਿਕ ਦਾ ਬਦ ਸਿੱਧੂ ਨੱਚ
ਆ ਗਈ ਅੱਜ ਵੀ ਕਾਪੀ ਕੇ ਮਾਰ
ਇੱਕ ਉਹਦਾ ਸੁਣਾ ਦੇ ਨਮਾਨ ਸੰਧੂ ਦਾ ਜਿਹੜਾ ਤੂੰ ਬਹੁਤ
ਜਾਂ ਨਹੀਂ।
ਉਹ ਸੁਣਾ ਉਸਤਾਦ, ਇੱਕ ਦੋ ਤਿੰਨ ਸੁਣਾ, ਇੱਕ ਦੋ ਤਿੰਨ, ਉਹ ਉਹ ਬਹੁਤ ਹੀ ਗੱਲਾਂ ਸੁਣਾਈ।
ਗਾਉਂਦਾ ਹੁੰਦਾ। ਚੱਲ ਚੱਲ
ਇੱਕ ਦੋ ਤਿੰਨ, ਇੱਕ ਦੋ ਤਿੰਨ ਚਾਰ ਪੰਜ ਛੇ ਅੱਠ ਨੌ ਦਸ।
ਉੱਚੀ।
ਵਾਹ ਜੀ ਵਾਹ।
ਤੇਜ਼, ਥੋੜਾ ਤੇਜ਼, ਥੋੜਾ ਤੇਜ਼ ਸੁਣਾ, ਥੋੜਾ ਤੇਜ਼ ਸੁਣਾ, ਤੈਨੂੰ ਗਿਫਟ ਦਊਂਗਾ ਘੜੀ ਇਹ। ਚੱਲ ਤੇਜ਼ ਸੁਣਾ ਥੋੜਾ।
ਮੈਂ
ਜਾ ਘੜੀ।
ਚੱਲ ਤੇਜ਼ ਸੁਣਾ।
ਇੱਕ ਦੋ ਤਿੰਨ ਚਾਰ ਪੰਜ ਛੇ ਨਾ ਕਾਊਂਟ ਤੋਂ ਦਸ।
ਉਹ ਗਿਣਤੀ ਨਹੀਂ ਹੁੰਦੀ ਤੈਨੂੰ?
ਉਹ ਨਹੀਂ ਭਾਈ।
ਨਾ ਆ ਆ। ਚੱਲ ਯਾਰ, ਉਹ ਸੁਣਾ ਕੋਈ ਨਮਾਨ ਬੰਦੂ ਸੁਣਾ ਦੇ।
ਚੱਲ।
ਯਾਰ ਉਹ ਤੇਰਾ ਮੈਂ ਆਪਣਾ
ਓਹੋ, ਤੇ ਕਿਹੜਾ ਹੀ ਹੈ? ਬਹੁਤ ਗਾਉਣਾ ਹੁੰਦਾ ਤੂੰ,
ਮੈਂ ਆਪਣਾ ਵੀ ਲੋਕ ਲੋਕ ਗੱਲਾਂ ਕਰਦੇ।
ਬਹੁਤ ਗਾਉਣਾ ਰਿਹਾ ਤੂੰ, ਜੋ ਕਹਿੰਦਾ ਨਾ ਪੀਸੀ ਤੇ ਆਹ ਲਾ ਆਹ ਲਾ।
ਸ਼ੌਂਕ ਚੱਕਦਾ ਫੋਨ
ਹਾਂ ਚੱਲ ਚੱਲ।
ਹਾਂ ਚਲੋ ਸੁਣਾ, ਚੱਲ।
ਕਿੱਥੋਂ ਹੀ ਸਟਾਰਟ। ਬੰਦੇ ਨਾਲ ਬੰਦੇ ਨਾਲ ਦੇ ਕਾਂਟੇ ਹੰਡੇ ਵਰਤੇ ਹੀ, ਤਾਂ ਹੀ ਮੈਚ ਘਰੇ ਜੱਟਾਂ ਦਾ ਅੰਬਰੇ ਨੀ।
ਸ਼ੌਕ ਜੱਟ ਦਾ
ਉਹ ਚਾਲੀ ਫੁੱਟੀ ਬਣ ਗਈ ਦੀ ਵੋਟ ਦੀ ਮਸੰਦ ਹੁਣ ਯਾਰ ਕਿੱਥੋਂ ਹੀ
ਲੈ ਜਾਣ ਕੇ ਓਵਰ ਕਰਨ ਦਿਆ ਭਾਜੀ।
ਜਾਣ ਕੇ ਨਹੀਂ ਯਾਰ, ਸੱਚੀ ਯਾਰ।
ਯਾਰ ਏਦਾਂ ਹੀ।
ਇਹ ਹੁਣ ਇਹ ਗਾਉਣ ਗਾਉਣ ਦਿਆ ਘੰਟਾ ਕੁ ਪਹਿਲਾਂ।
ਉਹ ਨਿੱਕੇ ਹੁੰਦੇ ਆ ਟੋਰਾਂਟੋ ਬੰਬੇ ਜਾਣ ਦੀ, ਨਹੀਂ ਫਿਲਮਾਂ ਲਈ ਖਿੱਚਦਾ ਤਿਆਰੀਆਂ, ਵੇਖ ਡੋਲੇ ਉੱਤੇ ਬਣਦੀਆਂ ਮੱਛੀਆਂ, ਖੁਦ ਮਾਰਦਾ ਤੂੰ ਮਾਰਦਾ ਉਡਾਰੀਆਂ। ਯਾਰ ਹਸਾਈ ਜਾਂਦਾ ਭਾਈ। ਯਾਰ ਉਹ ਨਹੀਂ ਇਹਨੇ ਪੂਰਾ ਗਾਣਾ ਨਹੀਂ ਹੁੰਦਾ।
ਨਹੀਂ ਸਹੀ ਗਾਉਣ ਦਿਆ।
ਆਖਰੀ ਆਖਰੀ
ਇਹ ਚੁੱਪ
ਆੜੀ।
ਮੈਂ ਨਹੀਂ ਕੀਤਾ ਭਾਈ। ਇਹ ਆਪਾਂ ਨਹੀਂ ਮੈਂ
ਉਹ ਤੇ ਚੱਲਦੀ ਚੱਲਦੀ ਵੀਡੀਓ ਦੇਖ ਲਾ, ਗੰਦ ਪਾਉਣ ਦਿਆ।
ਉਹ ਨਹੀਂ ਨਹੀਂ ਯਾਰ,
ਉਹ
ਉਹ ਲੈ ਹੁਣ ਪਾਇਆ।
ਮੇਰੀ ਗੱਲ ਸੁਣ, ਮੇਰੀ ਗੱਲ ਤਾਂ ਸੁਣ ਤੂੰ।
ਕੈਮਰਾ ਘੁਮਾਵਾਂ ਉੱਧਰ ਨੂੰ।
ਨਹੀਂ ਭਾਈ,
ਇੰਨੀਆਂ ਉਹ ਇੱਕ ਨਾ ਉੱਚੀਆਂ ਨਾ ਨਹੀਂ ਹੁੰਦਾ।
ਨਹੀਂ ਭਾਈ,
ਸੱਤ ਵੜ।
ਉਹਨੇ ਮਾਰੇ, ਮੈਂ ਥੋੜੀ ਮਾਰੇ।
ਸਤਿ ਸ੍ਰੀ ਅਕਾਲ ਜੀ। ਹੁਣ ਪਾਉਣ ਲੱਗ ਪਏ ਨੇ ਆ ਗੰਦ। ਉਹ ਲੈ, ਇਹਨਾਂ ਨੇ ਲਵਾਇਆ ਹੋਇਆ ਸਿਲੰਡਰ।
ਉਹ ਲੈ
ਇਹ ਖਰਾਬ ਨਾ ਕਰ ਸਾਡੀ ਵੀਡੀਓ ਯਾਰ ਪਲੀਜ਼।
ਕੰਨ
ਆਉਣਾ ਤੇ ਇੱਥੇ ਆ ਸਕਦਾ ਹੁੰਦਾ।
ਆਉਣਾ ਆਇਆ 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 ਭਰਾਵਾ, ਆਇਆ, ਪਿੱਛੇ ਆਇਆ ਆਇਆ।
ਲੈ ਭਾਈ, ਸਾਡਾ ਸਾਡਾ ਨਾਲ ਹੁੰਦਾ ਦੇਲਾ।
ਹੁਣ ਵਿੱਚ ਲਾਈ ਆ।
ਕਿਉਂ ਉਹ ਭਰਾਵਾ ਖੜਾ ਆ ਗਿਆ।
ਮੇਰੀ ਗੱਲ ਸੁਣ, ਇੱਥੇ ਲੱਤ ਨੂੰ ਉਹ ਯਾਰ ਇ- ਇੱਥੇ ਮੇਰੀ ਸੇਕ ਪਿਆ ਲੱਤ ਨੂੰ, ਇਹਦੇ ਕੋਲੋਂ, ਮਰਾਂਡੀ ਕੋਲੋਂ ਪਿਆ ਸੇਕ।
ਹੈਲੋ।
ਨਹੀਂ।
ਕਲਾਸ ਨੂੰ ਸੁਣਾ ਆਈ ਸੁਣੇ ਇੰਨਾ ਪਿਆਰ, ਉਹ ਸੁਣਾ ਦੇ।
ਕਿਹੜਾ?
ਮਿਲਦੇ ਜਦੋਂ ਆ ਤੂੰ ਤੇ ਮੈਂ।
ਮੈਂ ਇੰਨੀ ਸੈਡ ਸੁਣਦਾ ਹੀ ਨਹੀਂ ਉਹਦੇ।
ਸੈਡ ਸਾਰਾ ਸੈਡ ਆ।
ਸੈਡ ਜਿਹਾ।
ਭੰਗੜੇ ਵਾਲਾ ਸੁਣਾ ਚੱਲ, ਢੋਲ ਜੀ ਦਾ ਸੁਣਾ ਦੇ।
ਢੋਲ ਜਗੀਰੋ ਦਾ।
ਜਗੀਰ ਦਾ।
ਇੰਗਲਿਸ਼ ਗਾਣਾ ਆਉਂਦਾ? ਨਾ ਨਾ ਨਾ
ਚੱਲ
ਨਾ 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 ਉਹਦਾ
ਕਿਹੜਾ ਤੁਸੀਂ ਸੁਣਾਓ ਅੱਜ?
ਉਹਦੇ ਨਾਲ ਮੈਨੂੰ ਤਾਂ ਆਉਂਦੇ ਆ, ਤੂੰ ਸੁਣਾ।
ਬਿਹਾਰੀ ਸੁਣਾ ਦੇ ਕੋਈ।
ਚੱਲ।
ਉਹ ਨਾ ਕਮਰੀਆਂ
ਨਹੀਂ।
ਬਹੁਤ ਚੱਲ ਬੇਸ ਬੇਸ ਬੇਸ
ਕਮਰੀਆਂ। ਉਹ ਬੀਟ ਸੁਣਾ ਜਿਹੜੀ ਤੇਰੀ ਇੰਟਰਨਲ, ਜਿਹੜਾ ਤੇਰਾ ਬੀਟ ਆ ਉਹ ਸੁਣਾ।
ਇਹ
ਜਿਹੜੀ।
ਪੁੱਕ ਪੁੱਕ, ਉਹ ਸੁਣਾ।
ਹਾਂ ਚੱਲ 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 ਚੱਲ।
ਸੁਣਾਈ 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 ਸੁਣਾਈ।
three two one action.
ਆਹ ਤਾਂ ਕਰ
Bass bass.
ਥ੍ਰੀ ਟੂ
ਸਹੀ ਤਾਂ ਹੈ।
ਉਧਰ ਦੇਖ ਕੇ ਸੁਣਾ। ਉਹ ਕਹਿੰਦੇ ਵੀਡੀਓ ਚ ਆਡੀਓ ਲਾਇਆ ਸੀ, ਮਗਰ ਮੈਂ ਕਿਹਾ ਆਡੀਓ ਨਹੀਂ ਲਾਇਆ, ਮੁੰਡੇ ਦੀ ਆਵਾਜ਼ ਸੁਣਾ ਹੁਣ।
ਏਦਾਂ ਹੀ ਕਹਿੰਦੇ ਸਾਰੇ ਭਾਜੀ, ਜਿੰਨਾ ਤੱਕ ਮਿਲਦੇ ਨਹੀਂ ਨਾ ਉਹਨਾਂ ਤੱਕ ਨਹੀਂ
ਚੱਲ ਫਿਰ ਸੁਣਾ ਗਾਣਾ। ਕਰਨ ਤੂੰ ਸੁਣਾ ਕਰਨ, ਤੂੰ
ਚੱਲ ਆ ਯਾਰ ਵੀਰੇ ਤੂੰ ਸੁਣਾ
ਮੰਨਦੇ।
ਆਏ, ਤੂੰ ਸੁਣਾ।
ਅੱਜ, ਵੀਰੇ ਤੂੰ ਸੁਣਾ।
ਉਹ ਮੈਨੂੰ ਆਉਂਦੀ ਨਹੀਂ,
ਛੱਲਾ ਛੱਲਾ
ਉਹ ਚੱਲ, ਉਹ ਉਹ ਚੱਲ,
ਉਹ ਇਹਨੂੰ ਆਉਂਦੀ ਆ।
ਛੱਲਾ ਸੁਣਾ ਦੇ।
ਉਹ ਸੁਰ ਲੈ ਲਾਉਂਦਾ।
ਚੱਲਾ ਨਹੀਂ ਹੁੰਦਾ ਭਾਈ, ਮੈਂ ਗਲੇ ਉਹ
ਚੱਲ ਤੂੰ ਵੀ ਉਹ ਉਹ ਸੁਰ ਲਾਉਣੀ। ਉਹ ਲੈ
ਕੀ ਕਰੇ ਜਾ ਤੂੰ ਕਾਂ
ਦੁਖਦਾ ਦੁਖਦਾ।
ਕਾਂ ਥੱਲੇ ਡਿੱਗ ਪਿਆ।
ਇਦਾਂ ਦਾ ਕੀ ਕਰਿਆ, ਥੋੜਾ ਦੁਖਾਉਣਾ ਪਿਆ।
ਚੱਲ
ਸੁਣਾ ਯਾਰ ਬਰਾਂਡੀ। ਚੱਲ ਤੂੰ ਤੂੰ ਆ ਸਟਾਰ, ਗਾ। ਵਧੀਆ ਗਾਣਾ ਕਿਹੜਾ ਇਸ ਟਾਈਮ ਚੱਲ ਰਿਹਾ ਜਿਹੜਾ ਇਹਨੂੰ ਆਉਂਦਾ?
ਉਹ ਇਹਨੂੰ ਹੀ ਪੁੱਛੋ ਕਿ ਕਿਹੜਾ ਵਧੀਆ ਲੱਗਣ ਡਿਆ ਇਹਨੂੰ ਐਸੇ ਟਾਈਮ 'ਚ। ਹਾਂਜੀ ਸਰ ਜੀ।
ਗਾਣੇ ਤਾਂ ਬਹੁਤ ਆ, ਉਹ ਆ ਗਾਣੇ ਤਾਂ ਬਹੁਤ ਆ
ਓਏ ਹੋਏ, ਸੁਣਾਉਣਾ ਹੀ ਨਹੀਂ ਚਾਹੁੰਦੇ ਬਸ ਉਸਤਾਦ ਜੀ। ਬਿਜ਼ੀ ਅੱਜ ਕੱਲ ਚੱਲਣ ਦੇ।
ਇੱਦਾਂ ਸੁਣਾ ਗਾਣਾ ਤੈਨੂੰ। ਪੰਜਾਬੀ ਗਾਣਾ ਕਿਹੜਾ ਵਧੀਆ ਲੱਗਦਾ ਇਸ ਟਾਈਮ ਅੱਜ ਦੇ ਦਿਨ ਚ?
ਇਸ ਟਾਈਮ ਤੇ ਤਾਂ।
ਉਹ ਰਣਜੀਤ ਰਾਣੇ ਦਾ ਸੁਣਾ ਦੇ, ਜੇ ਛੱਡਣਾ ਜੇ ਸਾਨੂੰ ਜੇ ਉਹ ਸੁਣਾ, ਉਹ ਸੁਣਾ, ਸੁਣਾ ਸੁਣਾ, ਉਧਰ ਸੁਣਾ, ਸੁਣਾ ਚੱਲ।
ਜੇ ਛੱਡਣਾ ਸੀ ਸਾਨੂੰ ਤੇ ਪਿਆਰ ਕਾਹਨੂੰ ਪਾਇਆ ਸੀ।
ਸਾਹ ਵਾਲਾ ਤੇ ਯਾਰ
ਥ੍ਰੀ
ਚੱਲ
ਗਾਉਣ ਦੇ ਆ ਦੇਖ ਆ ਦੇਖੀ ਔਰ ਉਦਾਂ ਦੇ ਦਾ ਗਲਾ ਦੁਖਦਾ।
ਦੇਖਿਆ ਹੁਣ ਗਾਈ ਜਾਂਦਾ ਉਹਦਾ ਤੇਰਾ ਗਲਾ ਦੁਖਦਾ।
ਮੈਂ ਇਹਨੂੰ ਯਾਦ ਕਰਾਉਣ ਦਿਆ ਵੀਰ।
ਤੇ ਚੱਲ
ਵੀਰ ਚੱਲ
ਜੇ ਛੱਡਣਾ ਜੇ ਸਾਨੂੰ
ਹੇਕ ਜੀ ਲਾ ਕੇ ਉੱਚੀ ਅੰਦਰੋਂ ਆਵਾਜ਼ ਲਿਆ ਦਿਲ ਚੋਂ।
ਦਿਲ ਝੋਰ ਪਾ ਸਾਡੇ ਕਿੱਥੇ
ਚੱਲ ਜੇ ਛੱਡਣਾ ਹੀ ਸੁਣਾ ਦੇ।
ਆਏ ਹਾਏ ਹਾਏ, ਦਿਲ ਕੋਈ ਲੈ ਹੀ ਗਈ ਹਨਾ।
ਉਹਨਾਂ ਚੱਲ ਹੋਰ।
ਸਿੰਮੂ ਚੱਲ
ਉਹ ਨਹੀਂ ਉਹ ਭਾਈ,
ਚਲੋ।
ਚੱਲ।
ਜੇ ਛੱਡਣਾ ਜੇ ਸਾਨੂੰ ਜੇ ਪਿਆਰ ਕਾਤੋਂ ਪਾਇਆ ਸੀ, ਜੇ ਮਾਰਨਾ ਸੇ ਜਿਉਂਦੇ ਨੂੰ ਫੇਰ ਜਿਉਣਾ ਕਿਉਂ ਸਿਖਾਇਆ ਸੀ। ਕੀ
ਕਿਵੇਂ ਛੱਡ ਜਾਈਦਾ, ਕਿਉਂ ਕੀਤਾ ਧੋਖਾ ਇਹ ਜਮਾਂ।
ਕਿਉਂ ਕੀਤਾ ਧੋਖਾ ਇਹ ਜ਼ੁਬਾਨ। ਕਰ ਲੌਗਇਨ ਕਰ
ਚੱਲ ਚੱਲ ਚੱਲ, ਰਹਿਣ ਦੇ।
ਉੱਤੇ ਕਰਕੇ ਦੇਖ ਲੈ ਜੇ ਉੱਤੇ ਵੀਡੀਓ ਕਾਲ ਆ ਗਈ,
ਕਰ ਲੌਗਇਨ।
ਨਹੀਂ ਨਹੀਂ ਰਵਾ ਹੋਰ
ਜਿੱਥੇ ਵੀਡੀਓ ਕਾਲ ਆ ਗਈ ਉੱਤੇ ਕਰਕੇ ਦੇਖ ਲੈ।
ਉਹ ਉਹਨੂੰ ਕਰ ਲਾ, ਕੀ ਕਰਨ ਦੇ ਜੇ, ਰੋਟੀ ਖਾ ਲਈ ਜੇ,
ਕੀ ਕਰਦੇ ਜੇ?
ਕੀ ਕਰਦੇ?
ਹਾਂ ਅੱਛਾ, ਕੀ ਹੋਇਆ?
ਉਤੋਂ ਇਹਨੇ ਸਿੱਖਿਆ, ਉਹਦੇ ਕਰਕੇ ਬਦਲ ਗਿਆ ਭਾਈ।
ਉਹ ਉਹ ਜੋ ਕੱਖ ਨਹੀਂ ਹੋਣਾ, ਕੱਖ ਨਹੀਂ ਹੋਣਾ।
ਹਾਂ, ਕੱਖ ਨਹੀਂ ਹੋਇਆ। ਕੀ ਹੋਇਆ
ਚੱਲ ਯਾਰ ਗਾਣਾ ਸੁਣਾ।
ਕੱਖ ਨਹੀਂ ਯਾਰ,
ਯਾ? ਬਲੌਗ ਦੇਖ ਲਾ, ਬਹੁਤ ਲੰਬਾ ਜਾਣ ਦਿਆ
ਠੀਕ ਹੀ ਹੈ ਵਲੋਗ ਜਾਣ ਦੇ, ਲੰਮੇ ਸਮੇਂ ਲੰਮੇ ਸਮੇਂ ਤੱਕ ਜਾਣਾ।
ਯਾਰ। ਸਾਨੂੰ ਨਾ ਬੰਦੇ ਥੋੜੇ ਚਾਹੀਦੇ, ਜੇ ਵੀਡੀਓ 'ਚ ਕੋਈ ਆ ਸਕਦਾ ਲਾਗੇ ਛਾਗੇ ਤਾਂ ਸਾਨੂੰ ਦੱਸੋ,
ਆਹੋ ਯਾਰ ਮਿਹਨਤੀ।
ਹੂੰ
ਮੈਸੇਜ ਕਰੋ ਇੰਸਟਾਗ੍ਰਾਮ ਤੇ, ਅਸੀਂ ਤੁਹਾਨੂੰ ਪਤਾ ਹੀ ਹੋਣਾ ਜੀ।
ਹਾਂ, ਜੇ ਕੋਈ ਵੀ ਸਾਡੇ ਉਹਦੇ ਵਿੱਚ ਆਉਣਾ ਚਾਹੁੰਦਾ ਸੀਰੀਜ਼ ਦੇ ਵਿੱਚ, ਮੋਸਟ welcome. ਤੇ ਮਤਲਬ ਲਾਗੇ ਛਾਗੇ ਦਾ ਹੋਵੇ, ਕੋਈ ਦੂਰ ਦਾ ਨਾ ਹੋਵੇ, ਜਿਹਨੂੰ ਸਫ਼ਰ ਵੀ ਕਰਨਾ ਪਵੇ ਤੇ ਹਿਸਾਬ ਕਿਤਾਬ ਹੋਵੇ ਥੋੜਾ।
ਉਹ ਬੰਦੇ
ਜੇ ਕੋਈ ਇੰਟਰਸਟਿਡ ਹੈਗਾ ਤੇ ਕਰ ਸਕਦਾ, ਕਮੈਂਟ ਦੇ ਵਿੱਚ ਹੀ ਕਰ ਦੇਵੇ ਮੈਸੇਜ ਜਾਂ ਇੰਸਟਾਗ੍ਰਾਮ ਤੇ ਕਰ ਦੇਵੇ, ਤੇ ਆਪਾਂ ਫੋਲੋ ਅਪ ਕਰਕੇ ਤੇ ਫਿਰ ਆਪਾਂ ਕਰ ਲੈਂਦੇ ਕੰਟੀਨਿਊ। ਨੀਡ ਆ ਥੋੜ੍ਹੀ ਜਿਹੀ, ਚਾਰ ਪੰਜ ਜਣੇ ਚਾਹੀਦੇ ਆ ਸੀਰੀਜ਼ 'ਚ ਕੰਮ ਕਰਨ ਵਾਲ। ਥੋੜ੍ਹਾ ਇੱਕ ਫਿਲਮ ਦਾ ਵੀ ਹੈਗਾ ਆਈਡੀਆ, ਉਹ ਕਰਾਂਗੇ, ਪਰ ਟੀਮ ਹੋਣੀ ਬਹੁਤ ਜ਼ਰੂਰੀ ਆ ਵੱਡੀ। ਨਾ ਇਹਦਾ ਵੀ ਬੜਾ ਵਧੀਆ ਆ ਸਿਸਟਮ ਆ ਵੀ ਆ। ਇਹ ਤਾਂ ਮਾਸਟਰ ਆ ਬੰਦਾ, ਤੁਹਾਨੂੰ ਦੇਖਦਾ ਨਾ ਲੱਗਦਾ ਨਾ।
ਮਾਸਟਰ ਹੀਲਾ ਮਾਸਟਰ
ਇਹ ਠੀਕ ਆ।
ਅੱਛਾ,
ਕਰਨੈਲ ਕਰਨੈਲ ਮਾਸਟਰ।
ਇੱਕ ਕਰਨੈਲ, ਇੱਕ ਫਰਨੈਲ ਆ, ਉਹ ਬੈਠਾ।
ਉਹ ਕਰਨੈਲ ਮਾਸਟਰ ਹੈ।
ਹਾਂ, ਮਤਲਬ ਵੀ ਇੱਦਾਂ ਚਾਹੀਦੇ ਬੰਦੇ। ਤੁਸੀਂ ਦੇਖ ਲਓ, ਜੇ ਕੋਈ ਇੰਟਰਸਟਡ ਹੈਗਾ ਤੇ ਪਲੀਜ਼ ਕੰਟੈਕਟ ਅਸ ਤੇ ਸਟੇ ਟਿਊਨ, ਸਟੇ ਵਾਚਿੰਗ। ਚੰਗਾ ਜੀ।
ਸਤਿ ਸ਼੍ਰੀ ਅਕਾਲ ਜੀ, ਮਿਲਦੇ।
ਸਤਿ ਸ੍ਰੀ ਅਕਾਲ ਜੀ।